ਨਵੇਂ ਟਾਇਰਾਂ ਦੇ ਵਿੱਚ ਆ, ਡਬਲ ਕਲੱਚ ਦੇ ਵਿੱਚ ਆ, ਸੱਤ ਸੌ ਪੰਤਾਲੀ ਦਾ ਕਹਿਣ ਨੂੰ ਜ਼ੋਰ ਮਾਰਦਾ ਪੰਜਾਹ ਜੰਨਾ ਇਹ ਟਰੈਕਟਰ। ਸੱਤੀ ਤੀਹ ਮਿੱਤਰੋ, ਲੁੱਟ ਲੋ ਮੇਲਾ ਕਰਾਂ, ਦੋ ਲੱਖ ਤੇ ਚਾਲੀ ਹਜ਼ਾਰ ਦਾ ਲੈ ਜਾਓ ਹਾਲੈਂਡ, ਪੈਂਹਠ ਹਜ਼ਾਰ ਮਾਨਤਾ ਨਾਲ। ਤਿੰਨ ਪਚਾਸੀ ਦਾ ਮਿੱਤਰੋ ਪੰਦਰਾਂ ਮਾਡਲ ਹਾਲੈਂਡ ਲੈ ਜਾਓ ਇਧਰਲੇ ਪਾਸੇ ਨਵੇਂ ਟਾਇਰਾਂ ਦੇ ਵਿੱਚ, ਗੇਅਰ ਪਿਆ ਪੂਰਾ ਚੰਗਾ ਟਰੈਕਟਰ ਦਾ।
ਹਾਂ,
ਤੇ ਜੇ ਕਿਸੇ ਛੋਟੇ ਜ਼ਿਮੀਦਾਰ ਨੇ ਜਿਵੇਂ ਕਹੀਏ ਯਾਰ ਸਾਰੇ ਕੰਮ ਲੈਣੇ ਆ, ਉਹਦੇ ਵਾਸਤੇ ਤੋਹਫਾ ਹੀ ਆ ਇਹ।
ਘੰਟਾ ਯਾਰ ਬਾਹ ਕੇ ਚੈੱਕ ਕਰਕੇ ਲੈ ਜੇ, ਬਾਣ ਵਿਹਲੇ ਪਏ ਆ। ਪੰਤਾਲੀ ਹਜ਼ਾਰ ਰੁਪਿਆ ਬਈ।
ਪੰਤਾਲੀ ਹਜ਼ਾਰ ਮਾਨਤਾਨ ਇਹਦੇ ਚ ਹੋ ਜੂ ਫੋਰ ਬਾਈ ਫੋਰ ਚੋਂ ਮਿੱਤਰੋ, ਸਿਰਫ ਪੰਦਰਾਂ ਸੌ ਘੰਟੇ ਚੱਲਿਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਇਸ ਵਕਤ ਮਿੱਤਰੋ ਪਿੰਡ ਸੰਦੋਆ, ਜ਼ਿਲ੍ਹਾ ਬਠਿੰਡਾ, ਤੇ ਨਾਲ ਆਪਣੇ ਬਾਈ ਕਿਰਪਾਲ। ਕਿਰਪਾਲ, ਹਾਲ ਚਾਲ ਕਿਵੇਂ ਆ ਬਾਈ?
ਵਧੀਆ ਬਾਈ, ਚੜ੍ਹਦੀ ਕਲਾ ਜਾਵਾਂ।
ਕਿਸੇ ਵੀ ਵੀਰ ਨੇ ਚੰਗੇ ਟਰੈਕਟਰ ਲੈਣੇ ਆ ਯਾਰ, ਇਹ ਵੀਰ ਦਾ ਨੰਬਰ ਲਾਤਾ ਸਕਰੀਨ ਦੇ ਉੱਤੇ। ਖਾਸ ਕਰਕੇ ਜੇ ਹਾਲੈਂਡ ਲੈਣਾ ਤੇ ਇਧਰਲੇ ਪਾਸੇ ਲਾਈਨ ਤੇ ਮਾਰ ਕੇ ਆਇਆ, ਲਾਈਨ 'ਚ ਹਾਲੈਂਡ ਹੀ ਖੜਿਆ, ਉਹਨਾਂ ਕੋਲ ਪਹੁੰਚਣਾ। ਤੇ ਇਹ ਬਾਈ ਕੋਲ ਅੱਜ ਦੀ ਵੀਡੀਓ ਦੇ ਵਿੱਚ ਉਹ ਬ੍ਰਾਂਡ ਖੜਿਆ ਜਿੰਨਾ ਪਿੱਛੇ ਦੁਨੀਆ ਜਿਵੇਂ ਕਹੀਏ ਖੈਂਦੀ ਆ ਕਮੈਂਟਾਂ ਦੇ ਵਿੱਚ ਵੀ ਵੀ ਸਵਰਾਜ ਲੈਣਾ ਜਾਂ ਹਾਲੈਂਡ ਲੈਣਾ, ਦੋਨੇ ਮਿਲ ਜਾਣਗੇ ਵੀਰ ਕੋਲੋਂ।
ਹਾਂ ਬਾਈ,
ਕਿਰਪਾਲ, ਇਹਦੇ ਬਾਰੇ ਦੇ ਜਾਣਕਾਰੀ, ਕਿੰਨਾ ਮਾਡਲ ਆ ਬਾਈ ਇਹ?
ਇਹ ਮਾਡਲ ਦਾ ਬਾਈ ਦੋ ਹਜ਼ਾਰ ਨੌ ਹੀ ਆ, ਪਰ ਕੰਡੀਸ਼ਨ ਪਈ ਆ ਤੇਰਾਂ ਚੌਦਾਂ ਵਰਗੀ।
ਠੀਕ ਹੈ, ਤੇਰਾਂ ਚੌਦਾਂ ਵਰਗੀ ਕੰਡੀਸ਼ਨ ਆ, ਟਰੈਕਟਰ ਪਿਆ ਸੱਜਣੋ ਪੂਰਾ ਚੰਗਾ, ਰੰਗ ਪੇਂਟ ਦਾ ਜੈਨੂਅਨ ਆ ਸਾਰਾ।
ਹਾਂ, ਜਮਾਂ ਜੈਨੂੰ ਵਾਲਾ ਬਈ, ਇੱਕ ਦੋ ਪਰਸੈਂਟ ਲਿੰਕਾਂ ਤੇ ਹੈਗੀ ਆ ਮੜੀ
ਠੀਕ ਹੈ, ਰੰਗ ਪੇਂਟ ਦਾ ਪਿਆ ਚੰਗਾ ਤੇ ਇੰਜਣ ਦਾ ਵੀ ਚੰਗਾ ਹੀ ਪਿਆ, ਕਿਉਂਕਿ ਇਧਰਲੇ ਪਾਸੇ ਕੱਲਾ ਕੱਲਾ ਜੋੜ ਦੇਖ ਲਓ, ਕਿਸੇ ਪਾਸੇ ਜਿਵੇਂ ਕਹਿੰਦੇ ਤੇਲ ਦੀ ਭਾਫ ਵੀ ਹੈ ਨਹੀਂ।
ਮਾਂ ਬਾਈ। ਘੰਟਾ ਯਾਰ ਬਾਹ ਕੇ ਚੈੱਕ ਕਰਕੇ ਲੈ ਜੇ, ਬਾਣ ਵਿਹਲੇ ਪਏ ਆ।
ਠੀਕ ਹੈ, ਬਾਹ ਕੇ ਚੈੱਕ ਕਰ ਲਿਓ ਮਿੱਤਰੋ, ਤਸੱਲੀ ਤੁਸੀਂ ਕਰਨੀ।
ਹਾਂ,
ਨੰਬਰ ਪੰਜਾਹ ਵੀ ਆ, ਨੰਬਰ ਹੈ ਹਰਿਆਣਾ, ਨੌ ਮਾਡਲ ਆ, ਤਿੰਨ ਲੱਖ ਤੇ ਦਸ ਹਜ਼ਾਰ ਜੀ।
ਨੰਬਰ ਹਰਿਆਣਾ ਬਈ ਇਹਦਾ। ਹਾਂ ਹਾਂ ਬਈ, ਇਹ ਦੇ ਦਾਂਗੇ ਦੋ ਲੱਖ ਨੱਬੇ ਹਜ਼ਾਰ ਰੁਪਏ ਦਾ।
ਕਿੰਨੇ ਦਾ ਹੋ ਜੂ ਇਹ? ਦੋ ਲੱਖ ਨੱਬੇ ਹਜ਼ਾਰ ਦਾ ਇਹ ਲੈ ਜਾਓ ਮਿੱਤਰੋ।
ਹਾਂ
ਤੇ ਹੁਣ ਟਰੈਕਟਰ ਆ ਗਿਆ ਇਧਰਲੇ ਪਾਸੇ ਸਵਰਾਜ ਅੱਠ ਸੌ ਪਚਵੰਜਾ। ਇਹ ਟਰੈਕਟਰ ਉਹ ਆ ਜਿਹਨੇ ਸਵਰਾਜ ਕੰਪਨੀ ਨੇ ਸੱਜਣੋਂ ਜੜਾਂ ਲਾਈਆਂ ਸੀ ਇਹਦੇ ਉੱਤੇ। ਆਪਾਂ ਕੀ ਗੱਲ ਕਹਿੰਦੇ ਹੁੰਨੇ ਆ, ਬਾਹਰ ਪੰਪ ਅਠਾਨਵੇਂ ਦੇ ਵਿੱਚ ਹੀ ਆਇਆ ਸੀ ਦਾ, ਉਦੋਂ ਪਹਿਲਾਂ ਅੰਦਰ ਪੰਪ ਵਾਲੀ, ਬਾਹਰ ਪੰਪ ਓਰੀਜਨਲ ਕੰਪਨੀ ਦਾ।
ਹਾਂ, ਰੀਜਨਲ ਬਈ।
ਅਠਾਨਵੇਂ ਮਾਡਲ ਆ, ਐਚ ਆਰ ਨੰਬਰ ਆ ਟਰੈਕਟਰ। ਤੇ ਜਿਹੜੇ ਵੀਰ ਯਾਰ ਸਵਰਾਜ ਲੈਣ ਆਉਣਗੇ, ਉਹਨਾਂ ਦਾ ਪਤਾ ਆ ਵੀ ਅਠਾਨਵੇਂ ਚੀਜ਼ ਕੀ ਆ।
ਹੂੰ ਬਾਈ, ਜਮਾ ਰੁਪਈਏ ਦਾ ਰੁਪਈਆ ਪਿਆ, ਬਾਹ ਕੇ ਚੈੱਕ ਕਰਕੇ ਲੈ ਜਾਓ।
ਇੰਜਣ ਗੇਅਰ ਦਾ ਕਿਵੇਂ ਆ ਇਹ? ਤੇ ਕੰਡੀਸ਼ਨ ਦੀ ਗੱਲ ਕਰੀਏ, ਟਾਇਰਾਂ ਟੱਪਿਆਂ ਦਾ ਵੀ ਪੂਰਾ ਚੰਗਾ ਪਿਆ ਯਾਰ, ਚਾਰੇ ਟਾਇਰ ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਪਏ, ਇੰਜਨ ਗੇਅਰ ਪਿਆ ਪੂਰਾ ਚੰਗਾ ਟਰੈਕਟਰ ਦਾ।
ਇਹ ਤਾਂ ਨੱਬੇ ਪਚਾਨਵੇਂ ਪੈਸੇ ਹੀ ਪਿਆ, ਜਮਾ ਨਵੇਂ ਵਰਗੀ ਆ। ਹਾਂ,
ਤੇ ਜੇ ਕਿਸੇ ਛੋਟੇ ਜ਼ਿਮੀਦਾਰ ਨੇ ਜਿਵੇਂ ਕਹੀਏ ਯਾਰ ਸਾਰੇ ਕੰਮ ਲੈਣੇ ਆ, ਉਹਦੇ ਵਾਸਤੇ ਤੋਹਫਾ ਹੀ ਆ ਇਹ।
ਜਮਾ ਬਾਈ ਮੰਨ ਵੀ ਕੋਈ ਬਾਹੀ ਤੇ ਚੱਲਿਆ, ਕੋਈ ਹਜੇ ਤੱਕ ਮਸ਼ੀਨ ਤੇ ਵੀ ਚੱਲਿਆ, ਕਿਉਂਕਿ ਇੱਕੀ ਜੀ ਪਿਆ ਹਜੇ ਤੱਕ, ਜਿਵੇਂ ਕੰਪਨੀ ਵੱਲੋਂ ਆਵਾਂ ਉਹ ਵੀ ਪਿਆ, ਉਸ ਨਹੀਂ ਕਰਿਆ।
ਇੱਕੀ ਚਰੀ ਪਿਆ ਹਲੇ, ਠੀਕ ਹੈ, ਇੱਕੀ ਚਰੀ ਪਿਆ। ਹੁਣ ਤੁਸੀਂ ਆਪ ਲਾ ਲਓ ਜਿੰਨੇ ਸੰਦ ਦਾ ਇੰਪਲੀਮੈਂਟ ਆ ਸੀਜਰੀ ਵਾਲੇ ਆ।
ਹਾਂ ਹਾਂ,
ਜੈਨੂਅਨ ਚੱਲਿਆ ਵਾ ਟਰੈਕਟਰ ਆ ਇਹ, ਪੂਰਾ ਫੁੱਲ ਚੰਗਾ, ਡਬਲ ਕਲੱਚ ਦੇ ਵਿੱਚ ਆ।
ਡਬਲ ਕਲੱਚ ਦੇ ਵਿੱਚ।
ਕਿੰਨੀ ਡਿਮਾਂਡ ਮੁੰਡਾ ਬਈ ਇਹਦੀ,
ਡਿਮਾਂਡ ਇਹਦੀ ਇੱਕ ਲੱਖ ਨੱਬੇ ਹਜ਼ਾਰ ਰੁਪਇਆ ਕਰਦੇ ਆਂ ਬਈ, ਇਹ ਦੇ ਦਾਂਗੇ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਦੇ ਦਾਂਗੇ।
ਕਿੰਨੇ ਦਾ ਹੋ ਜੂ ਮੌਕੇ ਤੇ? ਇੱਕ ਲੱਖ ਪੈਂਹਠ ਹਜ਼ਾਰ ਦਾ ਮਿੱਤਰੋ, ਬਾਹਰ ਪੰਪ ਵਾਲਾ ਅੱਠ ਸੌ ਪਚਵੰਜਾ ਲੈ ਜਾਓ, ਅਠਾਨਵੇਂ ਮਾਡਲ, ਜਮਾ ਵਾਜਬ ਜੇ ਰੇਟ ਦੇ ਵਿੱਚ।
ਹਾਂ,
ਤੇ ਅੱਗੇ ਆ ਗਿਆ ਡੀ I ਸੱਤ ਸੌ ਪੰਤਾਲੀ ਜੀ, ਇਹਦੇ ਬਾਰੇ ਦੱਸੋ ਜੀ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਤੇਰਾਂ ਮਾਡਲ ਹੈਗਾ ਬਾਈ, ਪਾਵਰ ਪਲੱਸ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈਗਾ, ਇਹਦੇ ਨਾਲ ਕੰਪਨੀ ਦਿੰਦੀ ਆ।
ਹਾਂਜੀ, ਠੀਕ ਹੈ, ਡਿਸਟ੍ਰੀਬਿਊਟਰ ਇੱਧਰਲੇ ਪਾਸੇ ਅੱਡ ਲੱਗਿਆ ਪਿਆ ਮਿੱਤਰੋ, ਇਹ ਵੀ ਕਿਸੇ ਕਿਸੇ ਟਰੈਕਟਰ ਦੀ ਮਿਲਦਾ।
ਹਾਂ ਹਾਂ, ਇਹ ਰੀਜਨਲ ਡਬਲ ਕਲੱਚ ਆ ਬਾਈ।
ਡਬਲ ਕਲੱਚ ਆ, ਨਵੇਂ ਟਾਇਰ ਆ ਜੀ ਜੇਕੇ ਦੇ ਲੱਗੇ ਵੇ ਇੱਧਰਲੇ ਪਾਸੇ।
ਹਾਂ
ਇੱਧਰ ਦਿਖਾ ਤੇਰਾਂ ਨੌ ਅਠਾਈ, ਨਵੇਂ ਟਾਇਰਾਂ ਦੇ ਵਿੱਚ ਆ, ਡਬਲ ਕਲੱਚ ਦੇ ਵਿੱਚ ਆ, ਸੱਤ ਸੌ ਪੰਤਾਲੀ ਦਾ ਕਹਿਣ ਨੂੰ ਜ਼ੋਰ ਮਾਰਦਾ ਪੰਜਾਹ ਜੰਨਾ ਇਹ ਟਰੈਕਟਰ।
ਹਾਂ, ਟਰੈਕਟਰ ਪੂਰਾ ਸੋਹਣਾ ਪਿਆ, ਸ਼ੋਅ ਸ਼ੂ ਦਾ ਸਾਰਾ ਟਰੈਕਟਰ ਜੈਨੂਅਨ ਪਿਆ।
ਠੀਕ ਹੈ, ਖਰਚਾ ਟਰੈਕਟਰ ਦਾ ਘੱਟ ਆ ਉਦੋਂ,
ਬਹੁਤ ਘੱਟ ਜੋ ਮੰਨ ਵੀ ਯਾਰ ਇਹ ਪੰਤਾਲੀ ਐਚ ਪੀ ਤੋਂ ਵੱਧ ਹੁੰਦਾ ਹੈ, ਪਾਵਰ ਪਲੱਸ ਵਾਲਾ ਆ ਗਿਆ।
ਪਾਵਰ ਪਲੱਸ ਵਾਲਾ ਆ ਗਿਆ।
ਹਾਂ, ਡਿਮਾਂਡ ਇਹਦੀ ਕਰਦੇ ਆਂ ਬਾਈ ਆਪਾਂ ਦੋ ਲੱਖ ਤੇ ਨੱਬੇ ਹਜ਼ਾਰ ਰੁਪਿਆ।
ਕਿੰਨੀ ਡਿਮਾਂਡ ਮੁੰਡਾ ਵੀ ਦੀ? ਠੀਕ ਹੈ, ਕਿੰਨੇ ਦਾ ਹੋ ਜੂ ਮੌਕੇ ਤੇ?
ਇਹ ਦੋ ਪੈਂਹਠ ਦਾ ਦੇ ਦਾਂਗੇ ਆਪਾਂ।
ਦੋ ਨੱਬੇ ਡਿਮਾਂਡ ਆ, ਦੋ ਲੱਖ ਪੈਂਹਠ ਹਜ਼ਾਰ ਦਾ ਇਹ ਸੋਨਾਲੀਕਾ ਲੈ ਜਾਓ ਮਿੱਤਰੋ ਡਬਲ ਕਲੱਚ ਦੇ ਵਿੱਚ। ਤੇ ਅੱਗੇ ਆ ਗਿਆ ਘੱਟ ਜੇ ਮੁੱਲ ਵਾਲਾ, ਜਿਵੇਂ ਕਿਹਦੀ ਆ ਹੌਲੈਂਡ, ਜਮਾ ਘੱਟ ਮੁੱਲ ਵਾਲਾ ਇਹ ਹੌਲੈਂਡ ਨਵੇਂ ਟਾਇਰਾਂ ਦੇ ਵਿੱਚ ਆ। ਪਹਿਲਾਂ ਤਾਂ ਟਾਇਰ ਦਿਖਾ ਦੇ ਇਧਰ, ਸੋਲਾਂ ਨੂੰ ਅਠਾਈ ਅਜੇ ਉਵੇਂ ਸਪਿਆ ਪਿਆ।
ਕੱਲ ਹੀ ਪਵਾਇਆ ਹਜੇ।
ਠੀਕ ਹੈ, ਕੱਲ ਹੀ ਪਵਾਇਆ ਟਾਇਰ ਲੱਗਿਆ ਜੇਕੇ ਦੇ ਪਿਛਲੇ, ਅਗਲੇ ਟਾਇਰ ਵੀ ਚੰਗੇ ਪਏ ਟਰੈਕਟਰ ਦੇ।
ਹਾਂ, ਅਗਲੇ ਅੱਸੀ ਪੈਸੇ ਪਏ ਆ।
ਇੰਜਨ ਗੇਅਰ ਦਾ ਕਿਵੇਂ ਆ ਟਰੈਕਟਰ ਇਹ?
ਇੰਜਣ ਦਾ ਤਾਂ ਬਾਈ ਯਾਰ ਪੁੱਛ ਹੀ ਨਾ, ਮੈਂ ਕਹਿਣਾ ਉਹਨਾਂ ਸਵਾਦ ਤਾਂ ਨਾ ਚੌਵੀ ਪੱਚੀ ਮਾਡਲ ਨਹੀਂ ਦਿੰਦਾ ਜਿੰਨਾ ਜਿੰਨਾ ਇਹ ਦਿੰਦਾ।
ਜਿੰਨਾ ਇਹ ਦਿੰਦਾ।
ਹਾਂ,
ਦੋ ਹਜ਼ਾਰ ਪੰਜ ਮਾਡਲ ਹੌਲੈਂਡ ਦਾ, ਪੰਜ ਤਾਂ ਕਹਿਣ ਨੂੰ ਆ, ਕੰਡੀਸ਼ਨ ਪੱਖੋਂ ਜੇ ਆਪਾਂ ਗੱਲ ਕਰੀਏ ਦਸ ਵਰਗਾ ਪਿਆ।
ਚੂੰ ਵੀ ਨਹੀਂ ਕਰਦਾ ਯਾਰ ਕਿਸੇ ਪਾਸਿਓਂ, ਗਾਰੰਟੀ ਹੈ। ਆਪਾਂ ਹੌਲੈਂਡ ਜਿਵੇਂ ਬਾਜ ਕਰਦਾ ਹੁੰਦਾ ਨਾ, ਮੈਂ ਕਹਿਣਾ ਜੈ ਜਾ ਸੋਨਾਲੀਕਾ ਚਲਾਈ ਨਾ ਜੈ ਜੈ ਚਲਾਈ ਨਾ, ਇੰਨਾ ਚੰਗਾ ਪਿਆ।
ਠੀਕ ਹੈ, ਇੱਕ ਗੱਲ ਹੀ ਹੈ। ਠੀਕ ਹੈ, ਤੇ ਇਹਦੇ ਬਾਰੇ ਦੱਸੋ ਡਿਮਾਂਡ ਡਮੂੰਡ ਕਿੰਨੀ ਕਰੀ ਹੈ?
ਹਾਂ, ਆ ਸਾਰਾ ਜੈਟ ਨਾ ਜੈਨੂਅਨ ਪਿਆ ਹਜੇ ਤੱਕ, ਰੰਗ ਰੁੰਗ ਦੇਖ ਲੈ ਪੰਜ ਮਾਡਲ ਦੇ।
ਪੰਜ ਮਾਡਲ ਦੇ ਰੰਗ ਨਾਲ ਦਾ ਪਿਆ, ਇਧਰ ਇੰਜਨ ਉਂਜਨ ਤੇ ਚੈੱਕ ਕਰਵਾ ਦੇ।
ਹਾਂ, ਸੁੱਕਾ ਪਿਆ ਨਾਲੇ ਸਾਰਾ ਟਰੈਕਟਰ।
ਠੀਕ ਹੈ, ਸਾਰਾ ਟਰੈਕਟਰ ਪਿਆ ਸੱਜਣੋਂ ਸੁੱਕਾ ਤੇ ਮਰਾੜ ਮੂੰਹ ਅੰਦਰੋਂ ਵੀ ਪੂਰੇ ਚੰਗੇ ਪਾਇਆ ਜਾ ਟਰੈਕਟਰ ਦੇ।
ਹਾਂ
ਪੰਜ ਮਾਡਲ ਦੇ ਵਿੱਚ ਆ ਹੌਲੈਂਡ ਛੱਤੀ ਤੀਹ ਪਲੱਸ ਵਾਲਾ ਆ ਗਿਆ ਜੀ ਇਹ।
ਹਾਂ, ਇਹ ਡਿਮਾਂਡ ਕਰਦੇ ਆਪਾਂ ਦੋ ਲੱਖ ਤੇ ਪਚੱਤਰ ਹਜ਼ਾਰ ਰੁਪਿਆ।
ਕਿੰਨੀ ਡਿਮਾਂਡ ਹੈ ਇਹਦੀ? ਕਿੰਨੇ ਦਾ ਹੋ ਜੂ ਮੌਕੇ ਤੇ?
ਇਹ ਟਰੈਕਟਰ ਦੇ ਦਾਂਗੇ ਆਪਾਂ ਦੋ ਲੱਖ ਤੇ ਚਾਲੀ ਹਜ਼ਾਰ ਦਾ ਦੇ ਦਾਂਗੇ ਯਾਰ।
ਦੋ ਲੱਖ ਤੇ ਚਾਲੀ ਹਜ਼ਾਰ ਦਾ ਲੈ ਜਾਓ, ਪੈਂਤੀ ਹਜ਼ਾਰ ਮਾਨਤਨ ਹੋ ਗਿਆ ਆਹ ਟਰੈਕਟਰ ਦੇ ਵਿੱਚੋਂ। ਇੰਨੇ ਰੇਟ ਦੇ ਵਿੱਚ ਯਾਰ ਮੈਂ ਕਹਿੰਦੀ ਮੈਨੂੰ ਲੱਗਦਾ ਯਾਰ ਗੁਰਪਾਲ ਕਿਸੇ ਨੇ ਪੰਜਾਹ ਦਾ ਸੋਨਾਲੀਕਾ ਨਹੀਂ ਦੇਣਾ।
ਮੈਂ ਬਾਈ ਢਾਈ ਢਾਈ ਦੇ ਖੁੱਲੇ ਵਿਕੀ ਜਾਂਦੇ ਆ ਜਮਾ।
ਸੱਤੀ ਤੀਹ ਮਿੱਤਰੋ ਲੁੱਟ ਲੋ ਮੇਲਾ ਕਰਾਂ, ਦੋ ਲੱਖ ਤੇ ਚਾਲੀ ਹਜ਼ਾਰ ਦਾ ਲੈ ਜਾਓ ਹੌਲੈਂਡ। ਅੱਗੇ ਆ ਗਿਆ ਜੀ ਸੁਪਰ ਸੱਤੀ ਤੀਹ, ਇਹ ਕਿੰਨਾ ਮਾਡਲ ਆ ਜੀ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਗਿਆ ਬਾਈ, ਕਾਗਜ਼ ਜਮਾ ਟਾਇਰ ਨਵੇਂ ਆ, ਥ੍ਰੀ ਸਪੀਡ ਆ, ਕਾਗਜ਼ ਪੱਤਰ ਓਕੇ ਆ, ਬਿਨਾਂ ਐਨਓਸੀ ਤੋਂ ਦੇ ਦਾਂਗੇ, ਦੇ ਵੀ ਟੂ ਸਪੀਡ ਦੇ ਰੇਟ 'ਚ ਹੀ ਦੇਵਾਂਗੇ।
ਠੀਕ ਹੈ, ਟਾਇਰ ਇਹਦੇ ਵੀ ਨਵੇਂ ਆ ਸੀਏਟ ਦੇ। ਠੀਕ ਹੈ, ਟੂ ਸਪੀਡ ਦੇ ਰੇਟ ਲਈ ਰੇਟ ਇਹਦਾ ਮਿਲ ਜੂ। ਕਰੀਪਰ ਗੇਅਰ ਦੇ ਵਿੱਚ ਆ, ਘੋੜਾ ਬੰਪਰ ਟਰੈਕਟਰ ਤੇ ਲੱਗਿਆ ਵਾ, ਪਾਵਰ ਸਟੀਅਰਿੰਗ ਆ ਜੀ।
ਹਾਂ, ਇੰਜਣ ਦਾ ਯਾਰ ਜਿੰਨਾ ਕਹੇ ਨਾ ਉਨੀ ਚੰਗਾ। ਹੁਣ ਵੀ ਜੇ ਮੰਗਵਾ ਬੰਦਾ ਲੈਣ ਆਉਂਦਾ, ਕਿਉਂ ਆਈ ਜਾਂਦੇ ਆਪਣੇ ਯਾਰ ਦੋਸਤ, ਆਹੀ ਟਰੈਕਟਰ ਦਿੰਨੇ ਆ ਅਸੀਂ।
ਠੀਕ ਹੈ, ਵੀ ਤਸੱਲੀ ਆ।
ਇੰਨਾ ਚੰਗਾ ਨਾ ਇੰਜਣ ਗੇਅਰ ਦਾ ਜਿੰਨਾ ਕਹੇ, ਤਸੱਲੀ ਵਾਲਾ ਟਰੈਕਟਰ ਆ।
ਪੰਦਰਾਂ ਮਾਡਲ ਆ, ਟਾਇਰ ਯਾਰ ਚਾਰ ਹੀ ਸੀਏਟ ਦੇ ਨਵੇਂ ਲੱਗੇ ਪਿਆ, ਸੀਏਟ ਆ ਪਿਆ ਪਿਆ ਉਵੇਂ ਨਵੇਂ ਟਾਇਰਾਂ ਦੇ ਵਿੱਚ।
ਹਾਂ,
ਇਹਦਾ ਐਂ ਕਰੀਏ ਜੇ ਕਿਸਾਨ ਵੀਰ ਯਾਰ ਕੇ ਨਾਲ ਗਿਆ ਪੰਜ ਸੱਤ ਸਾਲ ਦਾ ਝਾਕਣ ਦੀ ਲੋੜ ਨਹੀਂ ਟਾਇਰਾਂ ਕਨੀ ਤਾਂ, ਖਾਸ ਕਰਕੇ ਜਿੰਨਾ ਮਰਜ਼ੀ ਕੰਮ ਲਈ ਜਾਵੇ।
ਜਮਾ ਲੋੜ ਹੀ ਨਹੀਂ ਬਾਈ ਯਾਰ। ਹਾਂ,
ਕਿੰਨੀ ਡਿਮਾਂਡ ਆ ਹੁਣ ਇਹਦੀ?
ਡਿਮਾਂਡ ਇਹਦੀ ਸਾਢੇ ਚਾਰ ਲੱਖ ਰੁਪਿਆ, ਇਹ ਦੇ ਦਾਂਗੇ ਤਿੰਨ ਲੱਖ ਪਚਾਸੀ ਹਜ਼ਾਰ ਦਾ।
ਕਿੰਨੇ ਦਾ ਹੋ ਜੂ? ਸਾਢੇ ਚਾਰ ਡਿਮਾਂਡ ਆ, ਤਿੰਨ ਪਚਾਸੀ ਦਾ, ਪੈਂਹਠ ਹਜ਼ਾਰ ਮਾਨਤਾ ਨਾ। ਤਿੰਨ ਪਚਾਸੀ ਦਾ ਮਿੱਤਰੋ ਪੰਦਰਾਂ ਮਾਡਲ ਹੌਲੈਂਡ ਲੈ ਜਾਓ ਇਧਰਲੇ ਪਾਸੇ ਨਵੇਂ ਟਾਇਰਾਂ ਦੇ ਵਿੱਚ। ਇੰਨੇ ਰੇਟ ਦੇ ਵਿੱਚ ਤੁਹਾਨੂੰ ਦੇਣਾ ਨਹੀਂ, ਤੁਸੀਂ ਮਾਰਕੀਟ ਸਰਚ ਕਰ ਲਓ ਫੇਸਬੁੱਕ, ਡਿਮਾਂਡਾਂ ਵੀ ਇਦੋਂ ਵੱਧ ਹੋਣਗੀਆਂ। ਟਾਇਰ ਟਰੈਕਟਰ ਦੇ ਪਰ ਨਵੇਂ ਆ ਜਾਵਾਂ ਇਧਰਲੇ ਪਾਸੇ।
ਥ੍ਰੀ ਸਪੀਡ ਆ ਗਿਆ,
ਥ੍ਰੀ ਸਪੀਡ ਦੇ ਵਿੱਚ ਆ, ਘੋੜਾ ਬੰਪਰ, ਹੁੱਡਾ ਸਾਰਾ ਕੁਝ ਲੱਗਿਆ ਵਾ ਯਾਰ, ਸਾਰੀਆਂ ਖੂਬੀਆਂ ਵਿੱਚ ਆ ਟਰੈਕਟਰ ਦੇ।
ਸਾਰਾ ਕੁਝ ਓਕੇ ਆ ਬਾਈ ਜਮਾ
ਤੇ ਹੁਣ ਜੇ ਕੋਈ ਵੀਰ ਕਹਿੰਦਾ ਵੀ ਮੈਂ ਸਪੈਸ਼ਲ ਐਡੀਸ਼ਨ ਲੈਣਾ, ਉਹ ਵੀ ਖੜਾ। ਹੌਲੈਂਡ ਦਾ ਤੇ ਲੈਣ ਦੇ ਵਿੱਚ ਸਾਰੇ ਹੀ ਖੜਿਆ, ਚੋਇਸਾਂ ਲਾ ਦਾਂਗੇ ਤੁਹਾਡੀਆਂ। ਛੱਤੀ ਤੀਹ ਆ ਗਿਆ ਜੀ ਸਪੈਸ਼ਲ ਐਡੀਸ਼ਨ, ਜੂਜੀ ਗੇਅਰ ਤੁਹਾਨੂੰ ਪਤਾ ਹੀ ਆ, ਆ ਮਿਊਜ਼ਿਕ ਸਿਸਟਮ ਨਾਲ ਹੀ ਦੇਣਾ ਸਾਰਾ ਕੁਝ।
ਬਾਈ, ਸਾਰਾ ਕੁਝ ਨਾਲ ਹੀ ਮਿਲੂ।
ਉੱਨੀ ਮਾਡਲ ਦੇ ਵਿੱਚ ਆ ਜੀ, ਜਹਾਜ਼ੀ ਟਾਇਰ ਆ ਨਵੇਂ ਲੱਗੇ ਵੇ, ਪਿਛਲੇ ਟਾਇਰ ਵੀ ਚੰਗੇ, ਚਾਰ ਹੀ ਨਵੇਂ।
ਚਾਰੇ ਟਾਇਰ ਨਵੇਂ ਆ, ਚਾਰੇ ਨਵੇਂ।
ਠੀਕ ਹੈ, ਐਮ ਆਰ ਐਫ ਦੇ ਟਾਇਰ ਨੇ ਜੀ ਪਿਛਲੇ, ਤੇ ਫਰੰਟ ਟਾਇਰ ਲੱਗਿਆ ਜੀ ਜਹਾਜ਼ੀ, ਇਹ ਵੀ ਨਵੇਂ ਲੱਗੇ ਹੋਏ ਨੇ।
ਹਾਂ,
ਘੋੜਾ ਬੰਪਰ ਪੂਰਾ ਫੁੱਲ ਹੈਵੀ ਲੱਗਿਆ ਵਾ ਟਰੈਕਟਰ ਦੇ।
ਫੁੱਲ ਟੌਪ ਮਾਡਲ ਆ ਗਿਆ, ਹਰਿਆਣਾ ਨੰਬਰ ਆ ਗਿਆ, ਐਨਓਸੀ ਇਹ ਟਰੈਕਟਰ ਦੀ ਮਿਲ ਜੂਗੀ ਤੇ ਇੰਜਨ ਗੇਅਰ ਦਾ ਜਮਾ ਬਿਲਕੁਲ ਓਕੇ ਆ।
ਹਾਂਜੀ, ਐਨਓਸੀ ਮਿਲ ਜੂ। ਇੰਜਨ ਗੇਅਰ ਹੈਗਾ ਜਮਾ ਓਕੇ ਰਿਪੋਰਟ।
ਹਾਂ, ਇਹ ਟਰੈਕਟਰ ਆਪਾਂ ਡਿਮਾਂਡ ਕਰਦੇ ਆਂ ਇਹਦੀ ਛੇ ਲੱਖ ਨੱਬੇ ਹਜ਼ਾਰ ਰੁਪਿਆ।
ਤੇ ਇਹ ਕਿੰਨੇ ਦਾ ਹੋ ਜੂ?
ਇਹ ਟਰੈਕਟਰ ਦੇ ਦਾਂਗੇ ਆਪਾਂ ਛੇ ਲੱਖ ਪੈਂਹਠ ਹਜ਼ਾਰ ਰੁਪਈਆ ਦਾ।
ਕਿੰਨੇ ਦਾ ਹੋ ਜੂ? ਛੇ ਨੱਬੇ ਡਿਮਾਂਡ ਆ, ਛੇ ਲੱਖ ਪੈਂਹਠ ਹਜ਼ਾਰ ਦਾ ਸਪੈਸ਼ਲ ਐਡੀਸ਼ਨ ਉੱਨੀ ਮਾਡਲ। ਤੇ ਅੱਗੇ ਆ ਗਿਆ ਮਿੱਤਰੋ ਫੋਰ ਬਾਈ ਫੋਰ ਛੱਤੀ ਤੀਹ ਪਲੱਸ ਵਾਲਾ, ਇਹ ਵੀ ਉੱਨੀ ਮਾਡਲ ਆ।
ਇਹ ਵੀ ਉੱਨੀ ਮਾਡਲ ਆ, ਇਹ ਵੀ ਉੱਨੀ ਮਾਡਲ ਆ।
ਤੇ ਇਹਦਾ ਜਿਵੇਂ ਕਿ ਟਾਇਰ ਮੱਲਾ ਨਾਲ ਦੀ ਇਹਦੇ ਮੂਹਰਲੇ ਤਾਂ
ਨਾਲ ਦੇ ਪਿਆ ਬਾਈ ਪੰਦਰਾਂ ਸੌ ਘੰਟਾ ਜੈਨੂਅਨ ਚੱਲਿਆ ਹੋਇਆ।
ਪੰਦਰਾਂ ਸੌ ਘੰਟਾ ਚੱਲਿਆ ਜੀ, ਛੱਤੀ ਤੀਹ ਫੋਰ ਬਾਈ ਫੋਰ।
ਹਾਂ, ਇਹਦਾ ਭਾਲੇ ਨਹੀਂ ਮਿਲਦੇ, ਇਹਨਾਂ ਨਾਲ ਦੇ ਆਉਂਦੇ ਨਹੀਂ ਹੋਣਾ ਨਵੇਂ।
ਇਹਦੇ ਇਹਦੇ ਨਾਲ ਦੇ ਆਉਂਦੇ ਨਹੀਂ ਹੁਣ, ਸੀ ਆਰ ਡੀ ਆਉਣ ਲੱਗ ਗਏ, ਸਿੰਪਲ ਆ ਗਿਆ ਮਿੱਤਰੋ।
ਹਾਂ, ਪੰਜਾਹ ਐਚ ਪੀ ਆਉਂਦੇ ਆ, ਜਾਂ ਜੇ ਆਪਾਂ ਦੂਜੇ ਲੈਣੇ ਆ ਉਹ ਪੰਜਾਹ ਐਚ ਪੀ ਚ ਆਉਂਦੇ ਆ।
ਠੀਕ ਹੈ, ਇਹ ਪਲੱਸ ਵਾਲਾ ਮਿੱਤਰੋ ਪਚਵੰਜਾ ਐਚ ਪੀ ਦੇ ਵਿੱਚ ਆ, ਥ੍ਰੀ ਸਪੀਡ।
ਹਾਂ,
ਜਿਵੇਂ ਕਿ ਇਹ ਤਾਂ ਯਾਰ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ, ਜਦੋਂ ਮਾਡਲ ਉੱਚਾ ਆ ਗਿਆ, ਉੱਨੀ ਮਾਡਲ ਆ ਗਿਆ, ਤਾਂ ਸਾਰੀਆਂ ਖੂਬੀਆਂ ਇਹਦੇ ਚ ਹੈਗੀਆਂ। ਦੂਜੀ ਗੇਅਰ ਆ, ਸਤਰੀ ਸੁਤਰੀ ਇਹਦਾ ਲੱਗੀ ਵੀ ਆ।
ਨਾਲ ਦੀ ਜੈਕ ਜੁੱਕ ਸਾਰਾ ਲੈਫਟ ਬਾਈ ਜਿਹੜਾ ਨਾਲ ਹੁੰਦਾ ਇਹਦੇ ਲੈਫਟ ਵਾਲਾ ਉਹ ਵੀ ਨਾਲ ਲੱਗਿਆ ਹੋਇਆਗਾ।
ਠੀਕ ਹੈ ਠੀਕ ਹੈ
ਫੁੱਲ ਟੌਪ ਮਾਡਲ ਦੇ ਵਿੱਚ ਆ ਗਿਆ, ਸਾਰਾ ਟਰੈਕਟਰ ਸੀਲਡ ਪਿਆ, ਕਿਸੇ ਪਾਸੇ ਖੁੱਲਿਆ ਨਹੀਂ ਹੈਗਾ।
ਠੀਕ ਹੈ। ਸਿਰਫ ਪੰਦਰਾਂ ਸੌ ਘੰਟੇ ਚੱਲਿਆ ਹਾਲੈਂਡ ਫੋਰ ਬਾਈ ਫੋਰ।
ਹਾਂ, ਇਹਦੀ ਅੱਠ ਲੱਖ ਪੰਦਰਾਂ ਹਜ਼ਾਰ ਰੁਪਿਆ।
ਕਿੰਨੀ ਡਿਮਾਂਡ ਆ ਜੀ ਇਹਦੀ? ਕਿੰਨੇ ਦਾ ਹੋ ਜੂ ਜੀ ਮੌਕੇ ਤੇ?
ਇਹ ਦੇ ਦਾਂਗੇ ਆਪਾਂ ਸੱਤ ਲੱਖ ਤੇ ਸੱਤਰ ਹਜ਼ਾਰ ਰੁਪਿਆ ਟਰੈਕਟਰ ਦੇ ਦਾਂਗੇ,
ਸੱਤ ਲੱਖ ਤੇ ਸੱਤਰ ਹਜ਼ਾਰ ਦਾ ਲੈ ਜਾਓ। ਡਿਮਾਂਡ ਕਿੰਨੀ ਸੀ? ਅੱਠ ਲੱਖ ਪੰਦਰਾਂ ਸੱਤ ਸੱਤਰ ਦਾ, ਪੰਤਾਲੀ ਹਜ਼ਾਰ ਮਾਨਤਾਨ ਇਹਦੇ ਚ ਹੋ ਜੂ ਫੋਰ ਬਾਈ ਫੋਰ ਚੋਂ ਮਿੱਤਰੋ, ਸਿਰਫ ਪੰਦਰਾਂ ਸੌ ਘੰਟੇ ਚੱਲਿਆ।
ਪੰਦਰਾਂ ਹਜ਼ਾਰ ਰੁਪਿਆ, ਪੰਤਾਲੀ ਹਜ਼ਾਰ ਰੁਪਿਆ ਬਈ।
ਤੇ ਨਾਲ ਇੱਕ ਹੋਰ ਖੜਾ ਜੀ ਇਧਰ ਸਪੈਸ਼ਲ ਐਡੀਸ਼ਨ, ਇਹਦੇ ਬਾਰੇ ਪਾਇਓ ਚਾਨਣਾ ਜੀ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਗਿਆ ਬਈ, ਪੰਜਾਬ ਦਾ ਨੰਬਰ ਆ।
ਹਾਂਜੀ ਹਾਂਜੀ,
ਇਹ ਵੀ ਟਰੈਕਟਰ ਮੰਨ ਪੰਦਰਾਂ ਮਾਡਲ ਆ, ਜਿਵੇਂ ਇਕਤਾਲੀ ਸੌ ਘੰਟੇ ਹੀ ਚੱਲਿਆ ਹਜੇ ਤੱਕ।
ਇਕਤਾਲੀ ਸੌ ਘੰਟਾ ਚੱਲਿਆ, ਪੰਦਰਾਂ ਮਾਡਲ ਆ, ਨਾਲ ਦੇ ਟਾਇਰ ਪਏ ਆ, ਕਰੀਪਰ ਗੇਅਰ ਦੇ ਵਿੱਚ ਆ।
ਆਹ ਨਾਲ ਦੇ ਟਾਇਰ ਪਏ ਆ ਅਗਲੇ ਹਜੇ। ਹਾਂ, ਮਗਲੇ ਟਾਇਰ ਪਚਾਸੀ ਪੈਸੇ ਆ ਗਏ।
ਆਹ ਟਾਇਰ ਆ ਗਏ ਜੀ ਪਚਾਸੀ ਪੈਸੇ।
ਨੀਲੇ ਮਰਗੈੜਾਂ ਦੇ ਵਿੱਚ ਆ ਗਿਆ।
ਠੀਕ ਹੈ,
ਮੰਨ ਯਾਰ ਇਹਦੇ ਲਿੰਕਾਂ ਦੇ ਜ਼ਰੂਰਤ ਆ ਜਾਏਗਾ, ਬਾਕੀ ਟਰੈਕਟਰ ਸਾਰਾ ਓਰੀਜਨਲ ਆ, ਸਾਰਾ ਜੈਨੂਅਨ ਪਿਆ।
ਸਾਰਾ ਓਰੀਜਨਲ ਪਿਆ। ਸਪੈਸ਼ਲ ਐਡੀਸ਼ਨ ਆ ਗਿਆ ਨੀਲੇ ਮਗਰਾੜਾਂ ਵਾਲਾ ਮਿੱਤਰੋ, ਕਰੀਪਰ ਗੇਅਰ ਦੇ ਵਿੱਚ ਆ, ਬੰਪਰ ਇਹਦੇ ਵੀ ਘੋੜਾ ਲੱਗਿਆ ਵਾ।
ਹਾਂ, ਸਪੈਸ਼ਲ ਐਡੀਸ਼ਨ ਯਾਰ ਕਰੀਪਰ ਗੇਅਰ ਚ ਟਾਵਾਂ ਕਿਤੇ ਹੀ ਮਿਲੂ ਜਿਹੜੇ।
ਟਾਮਾ ਹੀ ਮਿਲੂਗਾ।
ਹਾਂ,
ਸੰਗਰੂਰ ਦਾ ਨੰਬਰ ਆ, ਪੀ ਬੀ ਤੇਰਾਂ ਟਰੈਕਟਰ ਦਾ ਸੱਜਣੋ। ਟਰੈਕਟਰ ਪਿਆ ਪੂਰੇ ਚੰਗਾ ਇਹ। ਤੇ ਇਹਦੀ ਡਿਮਾਂਡ ਮੁੜ ਕਿੰਨੀ ਆ ਬਈ?
ਡਿਮਾਂਡ ਇਹਦੀ ਕਰਦੇ ਆ ਬਾਈ ਆਪਾਂ ਪੰਜ ਲੱਖ ਤੇ ਪਚੱਤਰ ਹਜ਼ਾਰ ਰੁਪਿਆ।
ਕਿੰਨੇ ਦਾ ਹੋ ਜੂ ਮੌਕੇ ਤੇ?
ਇਹ ਦੇ ਦਾਂਗੇ ਪੰਜ ਲੱਖ ਚਾਲੀ ਹਜ਼ਾਰ ਰੁਪਈਆ ਦਾ।
ਪੰਜ ਲੱਖ ਚਾਲੀ ਹਜ਼ਾਰ ਦਾ ਇਹ ਲੈ ਜਾਓ ਮਿੱਤਰੋ, ਪੈਂਤੀ ਹਜ਼ਾਰ ਮਾਨਤਾਨ ਇਹਦੇ ਚ ਹੋ ਜੂ। ਤੇ ਕਿਰਪਾਲ ਨੰਬਰ ਨੰਬਰ ਕਿੰਨਾ ਵੀ ਆਪਣਾ?
ਨੰਬਰ ਆਪਣਾ ਹੈਗਾ ਬਾਈ ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ, ਪਿੰਡ ਸੰਦੋਹਾ ਬਾਈ, ਜ਼ਿਲ੍ਹਾ ਬਠਿੰਡਾ ਪੈ ਜਾਂਦਾ।
ਹਾਂਜੀ ਹਾਂਜੀ
ਤਲਵੰਡੀ ਸਾਬੋ ਤੋਂ ਆਉਣੇ ਆਪਾਂ ਦਸ ਕਿਲੋਮੀਟਰ ਪਊਗਾ, ਮੌੜ ਮੰਡੀ ਤੋਂ ਆਵਾਂਗੇ ਸੱਤ ਕਿਲੋਮੀਟਰ ਪਊਗਾ।
ਹਾਂਜੀ, ਠੀਕ ਹੈ।
ਹਾਂ,
ਤੇ ਜਿਹੜੇ ਉੱਚੇ ਮਾਡਲ ਦੇ ਟਰੈਕਟਰ ਆ, ਲੋਨ ਦੀ ਸੁਵਿਧਾ ਆਪਾਂ ਦੇ ਦਿੰਦੇ ਆ, ਲੋਨ ਦੀ ਵੀ ਹੋ ਜੂ।
ਹੈਗੀ ਆ ਬਾਈ।
ਤੇ ਪੁਰਾਣਾ ਤੁਹਾਡਾ ਵਿੱਚ ਕੱਟਿਆ ਜੂ ਆਪਦਾ, ਆ ਜਿਓ ਇੱਥੇ।
ਹਾਂ ਹਾਂ
ਜਿਵੇਂ ਕਿਰਪਾਲ ਨੇ ਪਹਿਲਾਂ ਕਿਹਾ, ਕਹਿੰਦਾ ਵੀ ਨੇੜੇ ਦਾ ਬੰਦਾ ਹੋਵੇ ਯਾਰ, ਜਿੱਥੇ ਜਾ ਕੇ ਦੇਖਣਾ ਵੀ ਪੈਂਦਾ ਟਰੈਕਟਰ, ਤੁਹਾਨੂੰ ਪਤਾ ਫੇਰ ਹੀ ਕਿਤੇ ਰੇਟ ਲੱਗਦਾ, ਫੋਟੋ ਤੇ ਗੱਲ ਨਹੀਂ ਬਣਦੀ ਉਹ।
ਹਾਂ ਬਈ, ਔਖਾ ਹੋ ਜਾਂਦਾ ਦੂਰੋਂ ਯਾਰ ਹਨਾ ਦੇਖਣਾ ਪਵੇ। ਹਾਂ, ਨਹੀਂ ਬਣਦੀ। ਮੈਂ ਵਿੱਚ ਭਰਾ ਨੂੰ ਕਹਿਣਾ ਨਾ ਬਾਈ ਫੋਟੋ ਪਾ ਦੇ, ਤੁਸੀਂ ਆਓ ਯਾਰ ਟਰੈਕਟਰ ਇੱਥੇ ਦੇਖੋ, ਵਾਹ ਕੇ ਚੈੱਕ ਕਰੋ ਹਨਾ, ਘਰੋਂ ਦਾ ਨਿਕਲ ਨਹੀਂ ਪੈਣਾ ਬਾਈ ਜੇ ਚੀਜ਼ ਲੈਣੀ ਆ।
ਹੂੰ ਹਾਂ, ਸਹੀ ਗੱਲ ਆ, ਘਰੋਂ ਤਾਂ ਨਿਕਲਣਾ ਪੈਣਾ ਜੇ ਚੀਜ਼ ਚੰਗੀ ਲੈਣੀ ਆ।
ਹਾਂ, ਤਸੱਲੀ ਵਾਲੀ ਲੈਣੀ ਆ। ਮੈਂ ਤਾਂ ਇਹ ਗੱਲ ਕਹਿਣਾ, ਕੋਈ ਨਹੀਂ ਤਸੱਲੀ ਕਰਾਉਂਦਾ ਵੀ ਦੋ ਘੰਟੇ ਵਾਹ ਕੇ ਟਰੈਕਟਰ ਦੇ ਦੂੰਗਾ, ਆਪਾਂ ਵਾਹ ਕੇ ਟਰੈਕਟਰ ਦਿੰਨੇ ਆ, ਵੇਚੇ ਵੀ ਆ।
ਬਾਕੀ ਬਾਈ ਦਾ ਪਿੰਡ ਸੰਦੋਆ ਯਾਰ, ਇੱਧਰਲੇ ਪਾਸੇ ਖੇਤਾਂ 'ਚ ਘਰ ਆ, ਖੇਤ 'ਚ ਹੀ ਬੈਠਾ, ਉਹਨਾਂ ਕੁ ਥਾਂ ਤੇ ਛੱਡੀ ਬੈਠਾ ਹੁਣ ਵਾਸਤੇ, ਆਪਦੀ ਤਸੱਲੀ ਕਰਕੇ ਲੈ ਕੇ ਜਾਇਓ ਟਰੈਕਟਰ।
ਹਾਂ ਹਾਂ, ਹੁਣ ਤਾਂ ਵਾਧੂ ਪਏ ਨੂੰ ਕੱਲ ਨੂੰ ਅੱਗ ਲਾ ਦਾਂਗੇ, ਤਿੰਨ ਕਿੱਲੇ ਵਿਹਲੇ ਆ, ਜਿਵੇਂ ਕਹੇ ਉਵੇਂ ਬਾਈ, ਜਿਹੜਾ ਸੰਦ ਕਹੇ ਸੰਦ ਵੀ ਉਹ ਪਵਾ ਦਾਂਗੇ। ਦੱਸੋ ਹੋਰ ਦੱਸ, ਜਿੰਨੀ ਤਸੱਲੀ ਯਾਰ ਆਪਾਂ ਕਰਾਉਣੇ ਆ ਕੋਈ ਨਹੀਂ ਕਰਾਉਂਦਾ।
ਠੀਕ ਹੈ, ਜਿਹੜਾ ਇੰਪਲੀਮੈਂਟ ਕਹੋਗੇ ਉਹ ਮਗਰ ਪਾ ਲਿਓ। ਹੂੰ ਠੀਕ ਹੈ,
ਤੇ ਹੱਥ ਬੰਨ ਕੇ ਬੇਨਤੀ ਆ, ਘੰਟਾ ਵਾਲੋ, ਦੋ ਘੰਟੇ ਵਾਲਿਓ, ਕੱਲ ਨੂੰ ਜਦੋਂ ਪਿੰਡ 'ਚ ਲੈ ਆਣੇ ਫਿਰ ਤੈਨੂੰ ਪਤਾ ਉਂਗਲਾਂ ਵਾਲੇ ਬਾਹਲੇ ਹੁੰਦੇ ਆ ਉੱਥੇ, ਕੋਈ ਨਾ ਕਹਿੰਦਾ ਇਹ ਤਾਂ ਐ ਆ ਫਲਾਨਾ ਧੌਂਕਾ, ਫਿਰ ਬਾਈ ਔਖਾ ਹੋ ਜਾਂਦਾ ਹਨਾ।
ਫੇਰ ਗੱਲ ਨਾ ਹੋਵੇ, ਸਹੀ ਗੱਲ ਆ, ਸਹੀ ਗੱਲ ਆ, ਬਾਅਦ ਚ ਹੋ ਜਾਂਦਾ ਔਖਾ।
ਹਾਂ,
ਨੰਬਰ ਬਾਈ ਦਾ ਆਪਾਂ ਲਾਤਾ ਸਕਰੀਨ ਦੇ ਉੱਤੇ ਸੱਜਣੋ, ਚੱਕ ਕੇ ਲਾ ਲਿਓ, ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਸਮਾਂ ਦੇਣ ਲਈ ਕਿਰਪਾਲ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਵੀ, ਜੀ ਆਇਆਂ ਨੂੰ।